ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਜਿਹੜੀ ਤੁਸੀਂ ਥੱਲੇ ਵੀਡੀਓ ਚੱਲਦੀ ਵੇਖਦੇ ਪਏ ਹੋ, ਗੁਰਦੁਆਰਾ ਸ੍ਰੀ ਦੂਖਨਿਵਾਰਨ ਸਾਹਿਬ ਦੀ ਹੈ, ਜੋ ਕਿ ਪਟਿਆਲਾ ਵਿਖੇ ਸਥਿਤ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਗੁਰਦੁਆਰਾ ਬਹੁਤ ਹੀ ਪਵਿੱਤਰ ਜਗ੍ਹਾ ਹੈ। ਅਨੰਦਪੁਰ ਸਾਹਿਬ ਤੋਂ ਮਹਾਰਾਜ ਪਟਿਆਲੇ ਵੱਲ ਨੂੰ ਆਏ ਸਨ। ਇੱਥੇ ਉਹਨਾਂ ਨੇ ਚਾਲੀ ਦਿਨ ਠਹਿਰੇ ਸਨ। ਚਾਲੀ ਦਿਨ ਠਹਿਰ ਕੇ ਉਹਨਾਂ ਨੇ, ਇੱਕ ਮਾਤਾ ਹੁੰਦੇ ਸਨ ਇੱਥੇ ਜਿਨ੍ਹਾਂ ਨੂੰ ਦੁੱਖ ਲੱਗਿਆ ਸੀ, ਰੋਗ ਸੀ ਕੋਈ, ਜਿਹੜਾ ਮਹਾਰਾਜ ਨੇ ਉਹਨਾਂ ਦਾ ਕੱਟਿਆ ਸੀ। ਰੋਗ ਕੱਟ ਕੇ ਉਹਨਾਂ ਦਾ ਮਹਾਰਾਜ ਫਿਰ ਦਿੱਲੀ ਵੱਲ ਨੂੰ ਚਲੇ ਜਾਂਦੇ ਨੇ। ਹੋਰਾਂ ਸਥਾਨਾਂ ਤੋਂ ਹੁੰਦੇ ਹੋਏ ਦਿੱਲੀ ਜਾ ਕੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਜਿੱਥੇ ਅੱਜ ਵੀ ਉਹਨਾਂ ਦੇ ਗੁਰਦੁਆਰੇ ਬਣੇ ਹੋਏ ਆ ਮਹਾਰਾਜ ਦੇ। ਜਿਹੜਾ ਤੁਸੀਂ ਪਟਿਆਲੇ ਅੰਗੀਠਾ ਸਾਹਿਬ ਜਿੱਥੇ ਜੋਤ ਜਗਦੀ ਹੈ, ਜਿੱਥੇ ਅੱਜ ਵੀ ਸੰਗਤ ਦੂਰੋਂ ਨੇੜਿਓਂ ਆ ਕੇ ਦਰਸ਼ਨ ਕਰਦੀ ਹੈ, ਉਹ ਬਾਬਾ ਹਨੂਮਾਨ ਜੀ ਦੇ ਨਾਲ ਜਿਹੜੇ ਸਿੰਘ ਸਨ ਉਹਨਾਂ ਦੀ ਯਾਦ ਦੇ ਵਿੱਚ ਉਹ ਪਵਿੱਤਰ ਜਗ੍ਹਾ ਬਣੀ ਹੋਈ ਹੈ ਜਿੱਥੇ ਜੋਤ ਜਗਦੀ ਹੈ। ਉਹ ਸ਼ਹੀਦ ਇੱਦਾਂ ਹੋਏ ਸਨ, ਜਿਹੜਾ ਪਟਿਆਲੇ ਦਾ ਰਾਜਾ ਸੀ ਕਰਮ ਸਿੰਘ, ਉਹ ਅੰਗਰੇਜ਼ਾਂ ਨਾਲ ਮਿਲ ਚੁੱਕਾ ਸੀ ਤੇ ਚੁੱਪ ਕਰਕੇ ਬਾਬਾ ਹਨੂਮਾਨ ਜੀ ਦੀ ਫੌਜ ਉੱਤੇ ਹਮਲਾ ਕਰ ਦਿੱਤਾ ਸੀ, ਜਿਹਦੇ ਵਿੱਚ ਕਾਫੀ ਸਿੰਘ ਸ਼ਹੀਦ ਹੋ ਚੁੱਕੇ ਸਨ ਤੇ ਉਹਨਾਂ ਦੀ ਯਾਦ ਦੇ ਵਿੱਚ ਉੱਥੇ ਅੰਗੀਠਾ ਸਾਹਿਬ ਬਣਾਇਆ ਗਿਆ ਸੀ। ਸਾਧ ਸੰਗਤ ਜੀ, ਜਦੋਂ ਤੁਸੀਂ ਆਉਂਦੇ ਹੋ ਜ਼ਰੂਰ ਉੱਥੇ ਦਰਸ਼ਨ ਕਰਕੇ ਜਾਇਆ ਕਰੋ, ਆਪਣੀ ਹਾਜ਼ਰੀ ਲਵਾਇਆ ਕਰੋ। ਅਨੇਕਾਂ ਸੰਗਤਾਂ ਉੱਥੇ ਝੋਲੀਆਂ ਭਰਦੀਆਂ ਨੇ, ਤੁਸੀਂ ਵੀ ਆਪਣੀ ਝੋਲੀਆਂ ਭਰਿਆ ਕਰੋ, ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਇਆ ਕਰੋ। ਬਾਕੀ ਹੋਈਆਂ ਭੁੱਲਾਂ ਚੁੱਕਾਂ ਜ਼ਰੂਰ ਮਾਫ ਕਰਿਓ, ਤੁਹਾਡਾ ਬੱਚਾ ਵਾ, ਗਲਤੀ ਹੋਈ ਕਮੈਂਟਾਂ ਦੇ ਵਿੱਚ ਜ਼ਰੂਰ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।